ਆਇਆ ਬੋਰੀ ਲੈ ਕੇ। ਉਹਨਾਂ ਨੇ ਇੱਕ ਘਰੋਂ ਪਹਿਲੇ ਦੀਵਾਰ ਕ੍ਰਾਸ ਕੀਤੀ ਹੈ ਤੇ ਉਸ ਰਸਤੇ ਉਹ ਦੂਸਰੇ ਘਰ 'ਚ ਵੜਿਆ। ਚਾਰ ਦਿਨ ਪਹਿਲੇ ਉਹਨਾਂ ਦੀ ਸਾਰੀਆਂ ਟੂਟੀਆਂ ਖੋਲ ਕੇ ਲੈ ਗਿਆ ਦਾ ਕੋਈ, ਉਹ ਵੀ ਕੋਈ ਚੋਰ ਇਸ ਤਰ੍ਹਾਂ ਹੀ ਹੋਏਗਾ, ਕੋਈ ਨਸ਼ੇੜੀ ਹੈ, ਰੱਬ ਜਾਣੇ ਕੌਣ ਹੈ। ਕੋਈ ਹਫ਼ਤਾ ਦਸ ਦਿਨ ਪਹਿਲੇ ਮੰਦਰ ਦਾ ਪਤੀਲਾ ਚੁੱਕ ਕੇ ਲੈ ਗਿਆ, ਉਹ ਵੀ ਵੀਡੀਓ 'ਚ ਦੇਖਿਆ, ਬੋਰੀ 'ਚ ਪਾ ਕੇ ਤੇ ਲੈ ਗਏ ਆ। ਲੋਕ ਮਕਾਨ ਵੇਚ ਕੇ ਜਾਣਾ ਜਾਣਾ ਚਾਹੁੰਦੇ ਆ ਵੀ ਇੱਥੇ ਹੁਣ ਜੇ ਸੇਫਟੀ ਨਹੀਂ ਤੇ ਫਿਰ ਕਾਹਦੇ ਲਈ ਰਹਿਣਾ। ਇਸ ਤਰ੍ਹਾਂ ਦੇ ਬਥੇਰੇ ਕੇਸ ਹੋਣ ਦੇ ਇਸ ਇਲਾਕੇ 'ਚ ਸਾਡੇ, ਪਰ ਕਦੀ ਕੋਈ ਪਕੜੇ ਨਹੀਂ ਜਾ ਰਿਹਾ, ਨਾ ਕੋਈ ਪੁਲਿਸ ਕਾਰਵਾਈ ਕਰ।
ਹੁਣ ਕੀ ਮੰਗ ਕਰਦੇ ਤੁਸੀਂ?
ਇਹੀ ਹੈ ਵੀ ਪ੍ਰਸ਼ਾਸਨ ਅੱਗੇ ਮੰਗ ਇਹੋ ਹੀ ਹੈ ਵੀ ਇੱਧਰ ਥੋੜਾ ਧਿਆਨ ਦਿੱਤਾ ਜਾਏ। ਗੱਲਬਾਤ ਕੀ ਜੀ, ਸਵੇਰੇ ਸਾਢੇ ਚਾਰ ਵਜੇ ਕੋਈ ਚੋਰ ਆਇਆ ਬੋਰੀ ਲੈ ਕੇ। ਉਹਨਾਂ ਨੇ ਇੱਕ ਘਰੋਂ ਪਹਿਲੇ ਦੀਵਾਰ ਕ੍ਰਾਸ ਕੀਤੀ ਹੈ ਤੇ ਉਸ ਰਸਤੇ ਉਹ ਦੂਸਰੇ ਘਰ 'ਚ ਵੜਿਆ ਤੇ ਸਿਲੰਡਰ ਚੁੱਕ ਕੇ ਬੋਰੀ 'ਚ ਪਾ ਕੇ ਤੇ ਦੌੜਨ ਲੱਗਾ। ਅਚਾਨਕ ਹੀ ਅੰਦਰ ਜਿਹੜਾ ਮਾਲਿਕ ਸੀ ਘਰ ਦੇ, ਉਹਨਾਂ ਦੀ ਨਜ਼ਰ ਪੈ ਗਈ ਹੈ, ਉਹਨਾਂ ਨੇ ਸ਼ੋਰ ਮਚਾਇਆ ਤੇ ਦੌੜ ਗਿਆ। ਉਸ ਤੋਂ ਪਹਿਲੇ ਉਹ ਪਿੱਛੇ ਡਾਕਟਰ ਸਾਹਿਬ ਆਇਆ, ਦੋ ਚਾਰ ਦਿਨ ਪਹਿਲੇ ਉਹਨਾਂ ਦੀ ਸਾਰੀਆਂ ਟੂਟੀਆਂ ਖੋਲ ਕੇ ਲੈ ਗਿਆ ਦਾ ਕੋਈ, ਉਹ ਵੀ ਕੋਈ ਚੋਰ ਇਸ ਤਰ੍ਹਾਂ ਹੀ ਹੋਏਗਾ, ਕੋਈ ਨਸ਼ੇੜੀ ਹੈ, ਰੱਬ ਜਾਣੇ ਕੌਣ ਹੈ। ਉਸ ਤੋਂ ਪਹਿਲੇ ਕੋਈ ਹਫ਼ਤਾ ਦਸ ਦਿਨ ਪਹਿਲੇ ਮੰਦਰ ਦਾ ਪਤੀਲਾ ਚੁੱਕ ਕੇ ਲੈ ਗਿਆ, ਉਹ ਵੀ ਵੀਡੀਓ 'ਚ ਦੇਖਿਆ, ਬੋਰੀ 'ਚ ਪਾ ਕੇ ਤੇ ਲੈ ਗਏ ਆ, ਪਰ ਫੇਸ ਨਹੀਂ ਆਇਆ ਬੰਦੇ ਦਾ। ਇਹ ਪਤਾ ਨਹੀਂ ਕੀ ਹੋ ਰਿਹਾ ਤੇ ਵੀ ਸੇਫਟੀ ਕੋਈ ਨਹੀਂ ਹੈਗੀ। ਲੋਕ ਮਕਾਨ ਵੇਚ ਕੇ ਜਾਣਾ ਜਾਣਾ ਚਾਹੁੰਦੇ ਆ ਵੀ ਇੱਥੇ ਹੁਣ ਜੇ ਸੇਫਟੀ ਨਹੀਂ ਤੇ ਫਿਰ ਕਾਹਦੇ ਲਈ ਰਹਿਣਾ। ਬਾਕੀ ਕੋਈ ਕਾਰਵਾਈ ਹੋਏ ਨਾ, ਜਿੰਨਾ ਦੀ ਲਗਾਮ ਲਗਾਈ ਜਾਏ ਇਹ ਨਸ਼ੇੜੀਆਂ ਤੇ। ਇਹ ਹੁਣ ਪਹਿਲੇ ਤੇ ਜਿਹੜੇ ਉਹ ਬੋਰੀਆਂ ਚੁੱਕਦੇ ਸੀ ਜਿਹੜੇ ਰੋਹਿੰਗੀਆ ਮੁਸਲਮਾਨ, ਉਹ ਤੇ ਹੁਣ ਨਹੀਂ ਹੈਗੇ ਇੱਧਰ। ਇਹ ਹੁਣ ਕੋਈ ਨਵੇਂ ਗਰੁੱਪ ਆਇਆ ਦਾ ਜਿਹੜਾ ਬੋਰੀਆਂ ਲੈ ਕੇ ਘੁੰਮਦਾ ਨਾ, ਇਹ ਇਹਨਾਂ ਦੀ ਸੋਚ ਸ਼ਾਇਦ ਇਹੋ ਹੀ ਹੈ। ਤੇ ਹੁਣ ਜਿਹੜਾ ਇਹਦਾ ਜਿਹੜਾ ਸਵੇਰ ਦੀ ਆ ਗਿਆ ਕੇਸ ਹੋਇਆ ਜਿਹੜਾ ਵੀ ਸਿਲੰਡਰ ਲੈ ਗਏ ਚੁੱਕ ਕੇ, ਉਸ ਤੋਂ ਪਹਿਲੇ ਗਰਾਊਂਡ 'ਚੋਂ ਮੋਟਰਸਾਈਕਲ ਵੀ ਚੁਕੋਏ ਆ। ਇਸ ਤਰ੍ਹਾਂ ਦੇ ਬਥੇਰੇ ਕੇਸ ਹੋਣ ਦੇ ਇਸ ਇਲਾਕੇ 'ਚ ਸਾਡੇ, ਪਰ ਕਦੀ ਕੋਈ ਪਕੜੇ ਨਹੀਂ ਜਾ ਰਿਹਾ, ਨਾ ਕੋਈ ਪੁਲਿਸ ਕਾਰਵਾਈ ਕਰ।
ਹੁਣ ਕੀ ਮੰਗ ਕਰਦੇ ਤੁਸੀਂ?
ਇਹੀ ਹੈ ਵੀ ਪ੍ਰਸ਼ਾਸਨ ਅੱਗੇ ਮੰਗ ਇਹੋ ਹੀ ਹੈ ਵੀ ਇੱਧਰ ਥੋੜਾ ਧਿਆਨ ਦਿੱਤਾ ਜਾਏ, ਇਹਨਾਂ ਤੇ ਲਗਾਮ ਲਗਾਈ ਜਾਏ, ਨਹੀਂ ਤੇ ਹੁਣ ਜੇ ਘਰ 'ਚ ਵੀ ਸਮਾਨ ਸੇਫ ਨਾ ਰਿਹਾ ਤੇ ਫਿਰ ਉਹ ਕੀ ਕਰੇਗਾ ਇਨਸਾਨ?
ਬਲਵੀਰ ਚੌਹਾਨ।
ਸਰ, ਕੀ ਗੱਲਬਾਤ ਹੋਈ ਹੈ?
ਸਵੇਰੇ ਦੇਖਿਆ ਕਿ ਹਾਂਜੀ, ਚਾਰ ਸਾਢੇ ਚਾਰ ਵਜੇ ਦੀ ਗੱਲ ਹੈ ਕਿ ਸਿਲੰਡਰ ਚੋਰ ਟੋਟੋ 'ਚ ਲੱਗਦਾ ਸੀ। ਮੈਂ ਕਿਹਾ ਇਹ ਟੋਟੋ 'ਚ ਕਾਹਦੀ ਲੱਗੀ ਦੀ ਹੈ? ਤੇ ਚੋਰ ਦੇਖਿਆ ਕਿ ਹਾਂਜੀ ਸਿਲੰਡਰ ਚੱਕਿਆ ਉਹਨੇ, ਇੱਧਰ ਕੇ ਨਾਲ ਇੱਟ ਰੱਖੀ ਦੀ ਵੱਡੀ ਜਿਹੀ, ਤੇ ਜੇ ਕੋਈ ਉੱਠੇ ਤੇ ਮੈਂ ਮਾਰ ਦਿਆਂ। ਤੇ ਉਹ ਸਾਡੇ ਸਿਲੰਡਰ ਚੱਕ ਕੇ ਇੱਧਰ ਉੱਪਰ ਰੱਖਿਆ।
ਇੱਥੇ ਬੰਦਾ ਖੜਾ ਸੀ ਤੇ ਉੱਥੇ ਸਿਲੰਡਰ ਪਿਆ ਸੀ।
ਤੇ ਤੇ ਹਾਂ ਜੀ, ਬਸ ਚੀਕ ਮਾਰੀ ਹੈ ਤੇ ਉਹ ਨਾਲ ਹੀ ਦੌੜ ਗਿਆ ਛਾਲ ਮਾਰ ਕੇ।
ਮੈਂ ਆਪ ਦੇਖਿਆ। ਹੂੰ।
ਕਿੰਨੇ ਕਿਹੜੀ ਜਗ੍ਹਾ ਭਾਜੀ ਹੈ?
ਤੇ ਮੈਂ ਮੈਂ ਕਿਹਾ ਠਹਿਰ ਜਾ ਮੈਂ।
ਮਿਸ਼ਨ ਰੋਡ ਤੇ ਡਾਕਟਰ ਸੁਨੇਜੇ ਕੋਲ।
ਇਹ ਪੁਲਿਸ ਕੰਪਲੇਂਟ ਕੀਤੀ ਤੁਸੀਂ?
ਹਾਂ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਬਸ ਕਿ ਹਾਂ ਜੀ, ਇਹ ਦੇਖੋ ਕਿ ਇੱਦਾਂ ਦੇ ਰਾਤ ਨੂੰ ਸੌਣਾ ਵੀ ਮੁਸ਼ਕਿਲ ਹੈ ਕਿ ਘਰ ਲੇਡੀਜ਼ ਇਕੱਲੀ ਹੋਣ, ਕੁਛ ਹੋਵੇ ਕਿ ਹਾਂ ਜੀ, ਇੱਦਾਂ ਦੇ ਘਰ ਦੇ ਵਿੱਚ ਰਹਿਣਾ ਮੁਸ਼ਕਿਲ ਹੋ ਜਾਏਗਾ। ਇਹਦਾ ਚੋਰਾਂ ਨੂੰ ਫੜਿਆ ਜਾਵੇ ਜਿਹੜਾ ਵੀ ਹੈ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।